ਐਦਾਂ ਹੀ ਮਿਲ ਕੇ ਰਹਿਣਾ, ਐਦਾਂ ਹੀ ਮਿਲ ਕੇ ਰਹਿਣਾ। ਇਕੱਠਿਆਂ ਦੀ ਆਵਾਜ਼ ਪਵੇ। ਨੌਜਵਾਨ ਮੁੰਡੇ, ਪਿੰਡ 'ਚ ਕੋਈ ਬਜ਼ੁਰਗ ਲੱਭਿਆ ਕਰੋ, ਕੋਈ ਬਿਮਾਰ ਤਾਂ ਨਹੀਂ, ਕੋਈ ਐਸਾ ਬਜ਼ੁਰਗ ਤਾਂ ਨਹੀਂ ਜਿਹਦਾ ਪੁੱਤ ਉਹਨੂੰ ਪੁੱਛਦਾ ਨਹੀਂ। ਗੁਰੂ ਘਰ ਚੋਂ ਮੰਗ ਕੇ ਪੈਸੇ ਲੈ ਜਾ ਵੀ ਬਾਬਾ ਦੇ, ਮੇਰੇ ਕੋਲ ਹੈ ਨਹੀਂ, ਉਹਨੂੰ ਦਵਾਈ ਚਾਹੀਦੀ ਹੈ, ਬਾਬਾ ਦੇਊ। ਕਿਸੇ ਦਾ ਬੱਚਾ ਦੇਖੀ ਪਿੰਡ 'ਚ, ਨੌਜਵਾਨੋ ਤੁਹਾਡੇ ਲਈ, ਤੁਹਾਡੇ ਪਿੰਡ ਦਾ ਕੋਈ ਬੱਚਾ ਜਿਹਦੇ ਪਿਓ ਕੋਲੇ ਫੀਸ ਨਹੀਂ ਪੜਾਉਂਦੀ, ਉਹਦੇ ਬੱਚੇ ਨੂੰ ਸਕੂਲ 'ਚ ਪੜ੍ਹਾ, ਪਿੰਡ ਦੀ ਵੋਟ ਆ ਸੁਖਣਾ ਹੈ। ਕੋਈ ਮਾਰ ਨਿਗਾਹ ਪਿੰਡ 'ਚ ਕੋਈ ਧੀ ਧਿਆਣੀ ਜਿਹਦੇ ਬਾਪ ਦੇ ਵਾਲ ਚਿੱਟੇ ਹੋਈ ਜਾਂਦੇ ਫਿਕਰਾਂ ਨਾਲ ਕਿ ਵਿਆਹੁਣੀ ਹੈ, ਕੋਲੇ ਪੂੰਜੀ ਨਹੀਂ, ਤਾਂ ਪਿੰਡ 'ਚ ਘਰ ਘਰ ਮੰਗਣ ਜਾਵੜਾ। ਇਹ ਗੁਰੂ ਨਾਨਕ ਦੇ ਘਰ ਆ ਸਾਰੇ, ਕਿਸੇ ਬਗਾਨੇ ਦੇ ਨਹੀਂ। ਜਿਹੜੇ ਮੋੜ ਦੇਣਗੇ ਸਮਝ ਲਈ ਸੰਗਲ ਲਾਹਤਾ ਗੁਰੂ ਨਾਨਕ ਨੇ ਉਹਨਾਂ ਦਾ। ਜਿਹੜੇ ਨੀਵੇਂ ਹੋ ਕੇ ਕਹਿਣਗੇ ਤੇਰੀ ਭੈਣ ਮੇਰੀ ਭੈਣ, ਉਹਦੀ ਧੀ ਮੇਰੀ ਧੀ, ਫਲਾਣੇ ਦੀ ਧੀ ਸਾਰੇ ਪਿੰਡ ਦੀ ਧੀ, ਸਮਝ ਲਈ ਗੁਰੂ ਨਾਨਕ ਆਪ ਵਸਦਾ ਉਹਨਾਂ ਘਰਾਂ 'ਚ, ਵਸਦਾ ਆਪ ਉਹਨਾਂ ਘਰਾਂ 'ਚ। ਆਹ ਕੰਮ ਹੈ ਨੌਜਵਾਨੋ, ਸਾਉਣ ਮਹੀਨਾ ਆਉਣ ਵਾਲਾ ਹੈ, ਖਿੱਚ ਲਓ ਤਿਆਰੀਆਂ, ਜਿੰਨੇ ਦਰਖਤ ਲਾ ਸਕਦੇ ਹੋ ਲਾਓ ਵੱਧ ਤੋਂ ਵੱਧ। ਆ ਜਿਹੜੇ ਹੁਣ ਪੰਤਾਲੀ ਸੰਤਾਲੀ ਡਿਗਰੀ ਖੇਡਦੇ ਆ ਤਾਪਮਾਨ, ਸਰਕਾਰ ਹਜੇ ਵੀ ਨਹੀਂ ਆਈ। ਆ ਸੰਤਾਲੀ ਡਿਗਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਨਹੀਂ ਕੀਤਾ, ਆਪਾਂ ਹੀ ਹੈ, ਤੂੰ ਤੇ ਮੈਂ ਆਪਣੀ ਮਿਲੀ ਭੁਗਤ ਹੈ। ਜਦੋਂ ਬੀਬੀਆਂ ਕਹਿੰਦੀਆਂ ਹਾਏ ਅਸੀਂ ਕਰਦੇ ਨਹੀਂ ਭੈਣੇ ਸੋਲਾਂ ਨੰਬਰ ਤੇ।